ਫਗਵਾੜਾ ਵਿੱਚ ਸਸਰਾਲ ਵਾਲਿਆਂ ਵੱਲੋਂ ਇੱਕ ਵਿਆਹਿਤਾ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਮਾਈਕੇ ਪਰਿਵਾਰ ਦਾ ਦੋਸ਼ ਹੈ ਕਿ ਸਸਰਾਲ ਵਾਲਿਆਂ ਨੇ ਪਹਿਲਾਂ ਧੀ ਨਾਲ ਕੁੱਟਮਾਰ ਕੀਤੀ ਤੇ ਫਿਰ ਉਸ ਨੂੰ ਜ਼ਹਿਰੀਲੀ ਦਵਾਈ ਪਲਾ ਕੇ ਮਾਰ ਦਿੱਤਾ ਪੁਲਿਸ ਨੇ ਵਿਆਹਿਤਾ ਦੇ ਪਤੀ ਸਮੇਤ ਚਾਰ ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਸੂਤਰਾਂ ਅਨੁਸਾਰ ਵਿਆਹਿਤਾ ਨੂੰ ਆਪਣੇ ਅਪਾਤੀ ਉਤੇ ਚਾਚੀ ਨਾਲ ਫੇਅਰ ਹੋਣ ਦਾ ਸ਼ੱਕ ਸੀ ਉਸਨੇ ਦੋਵਾਂ ਦੀਆਂ ਚਰਟਾਂ ਵੀ ਪੜੀਆਂ ਸੀ ਜਿਸ ਤੋਂ ਬਾਅਦ ਪਤੀ ਪਤਨੀ ਵਿਚਕਾਰ ਲਗਾਤਾਰ ਝਗੜੇ ਹੋ ਰਹੇ ਸਨ ਵਿਆਹਤਾ ਦੀ ਅਪਹਿਚਾਨ ਮੁਸਕਾਨ ਵਜੂ ਹੋਈ ਦੂਜੇ ਪਾਸੇ ਦੋਸ਼ੀਆਂ ਵਿੱਚ ਪਤੀ ਸਨੀ ਕੁਮਾਰ ਨਨਦ ਸਿਮਰਨ ਚਾਚੀ ਮੰਜੂ ਤੇ ਜਠਾਣੀ ਗੁਰਪ੍ਰੀਤ ਕੋਰ ਸ਼ਾਮਿਲ ਹਨ ਤੇ ਸਾਰੇ ਹੀ ਇਸ ਵੇਲੇ ਫਰਾਰ ਹਨ ਉਧਰ ਮਾਈਕੇ ਪਰਵਾਨ ਨੇ ਮੁਸਕਾਨ ਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰ ਨਹੀਂ ਹੁੰਦੀ ਉਹ ਲਾਸ਼ ਨਹੀਂ ਲੈਣਗੇ ਏ ਨਾ ਕੁੜੀ ਦੀ ਡੈਥ ਹੋਈ ਸੀਗੀ ਇਹ ਪਰਸੈਂਟ ਤੇ ਕੱਲ ਉਹਨਾਂ ਨੇ ਇਦਾਂ ਕੀਤਾ ਜੀ ਉਹ ਕੁੜੀ ਦੇ ਸਾਈਡ ਦੇ ਵਿੱਚ ਇੱਕ ਮਿੰਟ ਪੜੀ ਇੱਕ ਮਿੰਟ ਹਾਂਜੀ ਹਾਂਜੀ ਆਜੀ ਹਾਂਜੀ ਹਾਂਜੀ ਆ ਤੁਸੀਂ ਕੀ ਕਰ ਰਹੇ ਹੋ ਜੀ ਸਰ ਸੋ ਮੇਰੀ ਮਰਜ਼ੀ ਮੈਂ ਜਾ ਰਹੀ ਹਾਂ ਤੁਸੀਂ ਕਿਦਾ ਮੈਨੂੰ ਖੜਾ ਲਓਗੇ ਇਹ ਤੁਸੀਂ ਹੱਥ ਕਿੱਧਰ ਲਾਉਣੇ ਪਿੱਛੇ ਮੈਂ ਫਾਈਟ ਦੇ ਰਿਹਾ ਤੁਸੀਂ ਹੱਥ ਫੜ ਰਹੇ ਹਾਂ ਕਿੱਧਰੋਂ ਮੈਂ ਆ ਰਿਹਾ ਬੋਲੋ ਹਾਂਜੀ ਸਰ ਤੇ ਇਹਨਾਂ ਨੇ ਕੁੜੀ ਜਿੱਦਾਂ ਮਤਲਬ ਕੁੜੀ ਦੇ ਰਿਲੇਸ਼ਨ ਕੁੜੀ ਦੇ ਘਰ ਵਾਲੇ ਦੇ ਰਿਲੇਸ਼ਨ ਸੀਗੇ ਜੀ ਉਹਦੇ ਨਾਲ ਆਪਣੇ ਔਰੀ ਚਾਚੀ ਦੇ ਨਾਲ ਮੁੰਡੇ ਦੇ ਉਹਦੇ ਰਿਲੇਸ਼ਨ ਸੀਗੇ ਉਹਦੀ ਚਾਚੀ ਦੇ ਨਾਲ ਤੇ ਕੁੜੀ ਨੂੰ ਪਤਾ ਲੱਗਾ ਉਹ ਕੁੜੀ ਨੇ ਵਿਰੋਧ ਕੀਤਾ ਆਪਣੇ ਮਾਪਿਆਂ ਨੂੰ ਦੱਸਣਾ ਚਾਹਿਆ ਇਹਨਾਂ ਨੇ ਉਹਨਾਂ ਨੇ ਸਰਚ ਵੀ ਸੱਟਾਂ ਮਾਰੀਆਂ ਤੇ ਕੁੜੀ ਨੂੰ ਦਵਾਈ ਬਲਾ ਕੇ ਕੁੜੀ ਦੀ ਡੈਥ ਹੋ ਗਈ ਜੀ ਬੋਡੀ ਸਾਡੇ ਕੋਲ ਹੈ ਜਿੱਡੇ ਤੱਕ ਇਨਸਾਫ ਨਹੀਂ ਮਿਲਦਾ ਕੀ ਨਾਮ ਵਗੈਰਾ ਕੀ ਇਹ ਜੀ ਬੋਡੀ ਜਿਹੜਾ ਬੰਦਾ ਪੁੱਛਦਾ ਜਿਹੜਾ ਮੁੰਡੇ ਦੀ ਭੈਣ ਆ ਉਹ ਮੇਰਾ ਪਰਸਟ ਆ ਉਹਨਾਂ ਦਾ ਅਕਬੀਰ ਆ ਜੀ ਨਹੀਂ ਭਾਈ ਨੂੰ ਕਦੋਂ ਦਾ ਬੰਦਲਾ ਹੈ ਸਾਰਾ ਇਹ ਜੀ 2 ਦਿਨ ਹੋ ਗਏ ਜੀ ਵਿਆਹੀ ਕਿੱਥੇ ਸੀ ਕੁੜੀ ਬੇਟੀ ਕੁੜੀ ਦੀ ਰਾਵਲ ਪਿੰਡ ਕਿਹੜੇ ਪਿੰਡ ਦੇ ਹੋਈ ਆ ਜੀ ਹੈ ਜੀ ਕਿਹੜੇ ਪਿੰਡ ਦੇ ਇਹ ਸੈਪੂਰੀ ਦੋਜੀ ਹੈ ਦੇ ਵਿਆਹ ਹੀ ਕਿਦਾਂ ਮੁੰਡੇ ਦਾ ਕੋਈ ਨਾ ਮੈਂ ਜੀ ਹਰੇ ਇਨਾ ਕਨਫਰਮ ਨਹੀਂ ਮੈਂ ਤੁਹਾਨੂੰ ਸਾਰੀ ਜਾਣਕਾਰੀ ਅੱਧੇ ਪੌਣੇ ਘੰਟੇ ਬਾਅਦ ਦੇ ਦਿੰਦਾ ਮੇਰਾ ਨਾਮ ਭਾਜੀ ਮਨਮੋਹਨ ਸਿੰਘ ਹੈ ਭਾਜੀ ਰਾਵਤ ਜੀ ਨੇ ਥਾਣੇ ਬਾਹਰ ਕਿਹਾ ਮਾਮਲਾ ਜੀ ਸਾਹਿਬ ਭਾਜੀ ਮਾਮਲਾ ਇਦਾਂ ਆ ਵੀ ਪਰਸੋਂ ਜਿਹੜੀ ਕੁੜੀ ਨੇ ਮੁੰਡੇ ਨੇ ਦੋਨਾਂ ਨੇ ਰੋਲਾ ਪਿਆ ਸੀਗਾ ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਤਾਂ ਕਿਨਾ ਖਲਾਈ ਗਈ ਆ ਕੁੜੀ ਦੇ ਸਿਰ 'ਤੇ ਵੀ ਸੱਟਾਂ ਲੱਗੀਆਂ ਆ ਤੇ ਐਟ ਲੱਗੀ ਐਟ ਦਾ ਨਿਸ਼ਾਨ ਆ ਸਿਰ 'ਤੇ ਆ ਡੈੱਡ ਬੋਡੀ ਆ ਬੋ ਗੱਡੀ ਦੇ ਵਿੱਚ ਪ ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ ਕੁੜੀ ਦਾ ਨਾਮ ਮਸਕਾਨ ਆ ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ ਇੱਥੇ ਰਾਵਲਪਿੰਡੀ ਵਿਆਹੀ ਆ ਸਨੀ ਦਾ ਨਾਂ ਸਨੀਦ ਮੁੰਡੇ ਨਾਲ ਵਿਆਹੀ ਹੋਆ ਸ਼ਾਦੀ ਨੂੰ 2-3 ਸਾਲ ਹੋ ਗਏ 2 ਤੋਂ 2.5 ਸਾਲ ਦਾ ਸਮਾਂ ਹੋ ਗਿਆ ਆ ਤੇ ਸਾਨੂੰ ਹੁਣ ਅੱਜ ਇਹ ਪਤਾ ਲੱਗਾ ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸਬੰਧ ਸੀਗੇ ਮੁੰਡੇ ਦੇ ਤੇ ਕੁੜੀ ਨੇ ਉਹਨੂੰ ਰੰਗੇਤੀ 2-3 ਵਾਰੀ ਫੜਿਆ ਪਰ ਇਹਨਾਂ ਨੇ ਪਿੰਡ ਚ ਰੌਲਾ ਇਹ ਪਾਇਆ ਵੀ ਕੁੜੀ ਨੇ ਹਾਈਲਰਡ ਕੀਤੀ ਸੀ ਉਹਦਾ ਬਾਦ ਨਹੀਂ ਬਣਿਆ ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਦੀ ਹੈਗੀ ਆ ਪਰ ਇਦਾਂ ਦੀ ਕੋਈ ਗੱਲ ਨਹੀਂ ਹੋਣਾ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ ਕੁੜੀ ਦੀ ਡੈਥ ਕੱਲ ਦੀ ਹੋਈ ਉਹਨਾਂ ਦੇ ਕੋਈ ਕਰ ਤਾ ਪਰਿਵਾਰਕ ਮੈਂਬਰ ਨਹੀਂ ਆਇਆ ਤੁਸੀਂ ਪਮ ਇੱਥੇ ਦੇਖ ਲਓ ਔਰ ਲਾਵਲ ਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ ਕੋਈ ਨਹੀਂ ਇੱਥੇ ਆਇਆ 2 ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ ਪੋਸਮਾਰਟਮ ਵੀ ਕਰਾਉਣਾ ਕੁੜੀ ਦਾ ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ ਨਾ ਉਹਨਾਂ ਵੱਲੋਂ ਕੋਈ ਸਾਡੇ ਅਫਸਰ ਤੌਰ ਤੇ ਆਇਆ ਵੀ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਹੈਗਾ ਜੇ ਉਹਨ ਤਫੇ ਕਿ ਲੋਕ ਦੇ ਕਿਉਂ ਫਿਰਦੇ ਹੋ ਨਹੀਂ ਨਾ ਪਰਿਵਾਰ ਕਿੱਦਾਂ ਕੋਈ ਮਿਲਿਆ ਉਹ ਸਾਨੂੰ ਕੋਈ ਨਹੀਂ ਮਿਲਿਆ ਜੀ ਕੋਈ ਨਹੀਂ ਇੱਥੇ ਹੈਗਾ ਨਾ ਜਿੱਦਾਂ ਨੂੰ ਘਰੇ ਮਿਲਿਆ ਕੁੜੀ ਦਾ ਅਸੀਂ ਫੋਨ ਲੈ ਕੇ ਆਏ ਆ ਆਪਣੇ ਦੇ ਬਰਾਮਦ ਕਰਕੇ ਠੀਕ ਆ ਇਹ ਗੱਲਾਂ ਸਾਨੂੰ ਨਹੀਂ ਪਤਾ ਸੀ ਲੇਡੀਜ਼ ਨੂੰ ਵਿੱਚੋਂ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ ਇਹ ਕਲੀਅਰ ਹੋਇਆ ਇਹ ਕਲੀਅਰ ਇਹ ਹੋਇਆ ਵੀ ਇਹਨਾਂ ਰੰਗੇ ਤੇ ਦੋ ਤਿੰਨ ਵਾਰੀ ਕੁੜੀ ਨੇ ਫੜਿਆ ਇਹਦੇ ਨਾਲ ਸਾਨੂੰ ਤਾਂ ਪਹਿਲਾਂ ਵੀ ਫੜਿਆ ਜਿੱਦਣ ਉਹ ਗੱਲ ਹੋਈ ਉਦੋਂ ਵੀ ਚਾਚੀ ਦਾ ਇਹਦਾ ਫੋਨ ਚੱਲਦਾ ਸੀ ਉਦੋਂ ਫੋਨ ਚੱਲਣ ਤੋਂ ਬਾਅਦ ਇਹਨਾਂ ਨੇ ਉਹ ਦਵਾਈ ਖਾਦੀ ਹੈਗੀ ਆ ਰੌਲਾ ਇਹਨਾਂ ਨੇ ਇਹ ਪਾ ਦਿੱਤਾ ਕਿ ਹਾਈਲਾਈਟ ਕੀਤੀ ਕੁੜੀ ਨੇ ਬਾਹਰ ਦਾ ਕੰਮ ਨਹੀਂ ਬਣਦਾ ਹਾਂਜੀ ਦੋਨਾਂ ਨੇ ਹਾਂਜੀ ਦਵਾਈ ਕੁੜੀ ਨੇ ਖਾਦੀ ਆ ਮੁੰਡੇ ਨੇ ਮੈਨੂੰ ਲੱਗਦਾ ਜਿੱਤ ਤੱਕ ਲੱਗ ਰਿਹਾ ਨਾਟਕ ਲੱਗ ਰਿਹਾ ਸਾਨੂੰ ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ ਜੇ ਦਵਾਈ ਕੁੜੀ ਨੇ ਖਾਦੀ ਪੂਰੀ ਮਰ ਗਈ ਆ ਤੇ ਮੁੰਡੇ ਨੂੰ ਮੁੰਡਾ ਕਿੱਦਾਂ ਬੱਦ ਸਕਦਾ ਆ ਸਾਡੀ ਹੁਣ ਗੱਲ ਹੋਈ ਅੰਦਰ ਬਿਆਨ ਚੱਲ ਰਿਹਾ ਸਾਡੇ ਉਹ ਕਹਿੰਦੇ ਸਾਡੇ ਕੰਪਲੇਟ ਹੋ ਸਾਡੀ ਪਹਿਲਾਂ ਕੰਪਲੇਟ ਨਹੀਂ ਕਿਸੇ ਨੇ ਸੁਣੀ ਨਹੀਂ ਕਾਰਵਾਈ ਨਹੀਂ ਸੁਣੀ ਕਿਸੇ ਨੇ ਜਦੋਂ ਅਸੀਂ ਸਾਰੇ ਇਹਨੇ ਰਿਸ਼ਤਾਰ ਇਕੱਠੇ ਹੋ ਕੇ ਸਾਰੇ ਇਕੱਠੇ ਹੋ ਕੇ ਆਏ ਆ ਪ੍ਰੈਸ਼ਰਾਈਜ਼ ਕੀਤਾ ਫੇਰ ਜਾ ਕੇ ਸਾਡੀ ਨਾਲ ਗੱਲ ਕਰਨ ਕੀਤੀ ਸਾਡੀ ਸਾਨੂੰ ਸਾਫ਼ ਦਿੱਤਾ ਜਾਵੇ ਜੀ ਸਾਡੀ 22 ਸਾਲ 23 ਸਾਲ ਦੀ ਜਵਾਨ ਲੜਕੀ ਜਿਹੜੀ ਹੈਗੀ ਹਮਾਰ ਦਿੱਤੀ ਗਈ ਆ ਡੈਡ ਬੋਡੀ ਉਹ ਮਿੱਡਲ ਵਿੱਚ ਕਿੱਥੇ ਆ ਨਹੀਂ ਇੱਥੇ ਗੱਡੀ ਦੇ ਵਿੱਚ ਪਈ ਹੋਈ ਆ ਜੀ ਇੱਥੇ ਲੈ ਕੇ ਥਾਣੇ ਲੈ ਕੇ ਆਏ ਹੋਏ ਆ ਅਸੀਂ ਇਹ ਤਾਂ ਲੇਡੀਜ਼ ਨੂੰ ਗੱਲ ਪਤਾ ਸੀ ਸਾਨੂੰ ਤਾਂ ਹੁਣੇ ਰੋਲੇ ਪਏ ਤੇ ਗੱਲਬਾਤ ਲੱਗੀ ਆ ساری ਗੱਲ ਮੇਰਾ ਨਾਮ ਲਖਵੀਰ ਕੁਮਾਰਾ ਜੀ ਅੱਜ ਰਾਵਲਪਿੰਡੀ ਥਾਣੇ ਦੇ ਬਾਹਰ ਆਇਆ ਕੀ ਮਾਵਲਾ ਦੀ ਘਰ ਸਰ ਸਾਡੀ ਭਤੀਜੀ ਸੀਗੀ ਰਾਵਲਪਿੰਡੀ ਵਿਆਹੀ ਹੋਈ ਸੀਗੀ ਠੀਕ ਹੈ ਜੀ ਉਹਦੇ ਵਿਆਹ ਨੂੰ ਲਗਭਗ ਚਾਰ ਸਾਲ ਹੋ ਚਲੇ ਛੇ ਦਿਨ ਚਾਰ ਸਾਲ ਹੋ ਗਏ ਆ ਉਹਦਾ ਜਿਹੜਾ ਘਰ ਵਾਲਾ ਸਣੀ ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਵਾਂਗ ਸੀਗੇ ਉਹਦੇ ਉਹ ਕੁੜੀ ਨੇ ਦੋ ਤਿੰਨ ਵਾਰੀ ਇਹਨੂੰ ਦੇਖਿਆ ਠੀਕ ਹੈ ਜੀ ਉਹਨੇ ਰੱਗੇ ਆਤੀ ਫੜਿਆ ਉਹਨੂੰ ਸਮਝਾਇਆ ਵੀ ਉਹ ਵਰ ਕੇ ਹਟ ਜਾਊਗਾ ਉਹ ਨਹੀਂ ਹਟਿਆ ਠੀਕ ਹੈ ਜੀ ਪਰ ਸੋਹਦੀ ਦਿਨ ਉਹ ਇਹਨਾਂ ਦੀ ਫੇਰ ਆਪੋ ਚ ਝਗੜਾ ਹੋਇਆ ਇੱਸੀ ਗੱਲ ਨੂੰ ਲੈ ਕੇ ਉਹ ਕੁੜੀ ਨੂੰ ਲੈ ਕੇ ਗਿਆ ਸਾਈਡ ਤੇ ਮੋਟਰ ਤੇ ਠੀਕ ਆ ਜੀ ਉਹਦੇ ਸਿਰ ਚਿੱਟਾ ਮਾਰੀਆਂ ਨਹੀਂ ਦੋ ਤਿੰਨ ਜਣੇ ਰਲ ਕੇ ਉਹਨੂੰ ਦਵਾਈ ਭੜਾਈ ਠੀਕ ਆ ਜੀ ਉਹ ਇਸ ਕਰਕੇ ਉਹਦੀ ਡੈਥ ਹੋ ਗਈ ਕੱਲ ਕੁੜੀ ਕੁੜੀ ਦੀ ਮੈਰਿਜ ਹੋਈ ਨੂੰ ਕਿੰਨਾ ਸਮਾਂ ਹੋ ਗਿਆ ਅਸਲੀ ਸਾਢੇ 3-4 ਸਾਲ ਹੋ ਗਿਆ ਲਗਭਗ ਤੇ ਕੋਈ ਗੱਲਬਾਤ ਕੀਤੀ ਸੀ ਉਹਦੀ ਕੁੜੀ ਨਾਲ ਬੜਾ ਮੁੰਡੇ ਜਿਹੜਾ ਮੰਗਲ ਸਨੀ ਨਾਲ ਆਏ ਹਾਂਜੀ ਇਹਦੀ ਚਾਚੀ ਨਾਲ ਗੱਲ ਸੀ ਉਹਦੀ ਨਾਲ ਹਾਂਜੀ ਜਿਹੜਾ ਸਨੀ ਸੀ ਨਾ ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਵੰਸ ਸੀਗੇ ਇਸ ਕੁੜੀ ਨੂੰ ਪਤਾ ਲੱਗ ਗਿਆ ਸੀ ਹਨਾ ਸਾਡੇ ਕੋਲ ਚੈਟ ਦੇ ਪ੍ਰੂਫ ਵੀ ਆ ਗਏ ਸਾਰਾ ਕੁਝ ਸਾਡੇ ਕੋਲ ਹੈਗਾ ਹੈ ਉਹਦੇ ਚੈਟ ਫੜ ਲਈ ਹਾਂ ਜੀ ਹੁਣ ਧਿਆਨ ਚ ਲਿਆਂਦਾ ਪਹਿਲਾਂ ਸੁਣਵਾਈ ਨਹੀਂ ਕਰਦੇ ਸੀ ਤਾਂ ਹੀ ਸਾਨੂੰ ਇਹ ਚੀਜ਼ਾਂ ਕਰਨੀਆਂ ਪਈਆਂ ਲੜਕੀ ਦੀ ਬੋਡੀ ਲੈ ਕੇ ਇੱਥੇ ਰਾਉਂਡੀ ਖਾਣੇ ਆਏ ਹਾਂ ਜੀ ਐਸ ਐਚਓ ਸਾਹਿਬ ਹੁਣ ਸਾਨੂੰ ਯਕੀਨ ਦਿਵਾ ਰਹੇ ਵੈਸੇ ਵੀ ਅਸੀਂ ਬਰਚਾ ਦਰਜ ਕਰਾਂਗੇ ਪਰ ਫਿਲਹਾਲ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਆ ਅੱਗੇ ਦੇਖਦੇ ਆ ਜੇ ਇੱਕ ਅੱਧੇ ਘੰਟੇ ਦੇ ਵਿੱਚ ਹੁੰਦੀ ਆ ਠੀਕ ਆ ਇਹਦਾ ਅਸੀਂ ਇੱਥੋਂ ਜਾਣਾ ਨਹੀਂ ਜਿਹੜੀ ਬੋਡੀ ਆ ਉਹ ਪਾਣੇ ਦੇ ਬਾਹਰ ਹਾਂਜੀ ਪਾਣੇ ਦੇ ਬਾਹਰ ਐਂਬੂਲੈਂਸ ਕਢੀ ਹੋਈ ਆ ਬੋਡੀ ਉਹਦੇ ਵਿੱਚ ਰੱਖੀ ਹੋਈ ਆ ਜੀ ਹਾਂਜੀ ਭਾਜੀ ਮੈਂ ਰਿਟਾ ਐਕਸ ਕਾਉਂਸਲਰ ਆ ਤੇ ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ ਇਹ ਮਹੱਲੇ ਮਹੱਲੇ ਦੀ ਕੁੜੀ ਆ ਪਵਾੜੇ ਸ਼ਾਮਨਗਰ ਦੀ ਇਹ ਕੁੜੀ 라ਵਲਪਿੰਡੀ ਚ ਵਿਆਹੀ ਸੀਗੀ ਤਾਂ 1 ਸਾਲ ਹੋ ਗਏ ਵਿਆਹ ਹੋਏ ਨੂੰ ਤੇ ਜਿਹੜਾ ਇਹ ਮਾਮਲਾ ਹੁਣ ਮੁਰਿਆ ਆਇਆ ਆ ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ ਸਣੀ ਆ ਉਹਦੇ ਆਪਣੀ ਚਾਚੀ ਦੇ ਨਾਲ ਨੇ ਜਾਇਜ਼ ਸਬੰਧ ਸੀਗੇ ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ ਘਰਦਿਆਂ ਨੇ ਵੀ ਸਮਝਾਇਆ ਪਰ ਉਹ ਹਟਿਆ ਨਹੀਂ ਹੈਗਾ ਹੁਣ ਜਿਹੜੀ ਹੋਈ ਆ ਪਰਸੋ ਕੁੜੀ ਨੇ ਦਵਾਈ ਖਾਧੀ ਆ ਇਹ ਨਹੀਂ ਪਤਾ ਨੇ ਖਾਧੀ ਆ ਖਲਾਈ ਆ ਉਹਨੂੰ ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਲਾਈ ਗਈ ਆ ਇਹਦਾ ਕੋਈ ਪਤਾ ਨਹੀਂ ਹੈਗਾ ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਦਾ ਹੋਈ ਆ ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹ ਵੀ ਪਹਿਲਾ 2-3 ਦਿਨ ਹੋ ਗਏ ਕੋਈ ਸਰਵਾਈ ਨਹੀਂ ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ ਕੁਝ ਨਹੀਂ ਹੋਇਆਗਾ ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬੰਦੀ ਆ ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ ਇਹ ਮਾਮਲਾ ਪੁਲਿਸ ਦੇ ਇਤਹਾਜ ਮਾਮਲਾ ਪੁਲਿਸ ਦੇ ਇਤਹਾਜ ਤੇ ਸੀਗਾ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਜੇ ਸਾਰੇ ਮਹੱਲੇ ਵਾਸੀਆਂ ਨੇ ਰਲ ਕੇ ਜਿਹੜੀ ਕਾਰਵਾਈ ਕੀਤੀ ਆ ਉਹਦੇ ਥਰੂ ਹੁਣ ਅਸੀਂ ਸਾਰੇ 라ਵਲਪਿੰਡੀ ਆਏ ਆ ਹੁਣ ਸਾਡੀ ਸੁਣਵਾਈ ਹੋਈ ਆ ਹੁਣ ਅੰਦਰ ਕੰਪਲੇਂਟ ਦਰਜ ਹੋ ਰਹੀ ਆ ਤੇ ਬਾਕੀ ਦੇਖੋ ਮਹੱਲੇ ਵਾਸੀ ਜਿਹੜੇ ਆ ਵੀ ਕੀ ਇਹ ਹੁੰਦਾ ਆ ਜਾਂ ਪ੍ਰਸ਼ਾਸਨ ਕੀ ਕਰਦਾ ਆ ਜੇ ਪ੍ਰਸ਼ਾਸਨ ਨੇ ਕੁਝ ਵੀ ਨਾ ਕੀਤਾ ਫੇ ਮੱਲਾ ਜੋ ਵੀ ਆ ਘਰ ਦੇ ਪਰਿਵਾਰ ਨਾਲ ਕਰਕੇ ਫਿਰ ਜੋ ਕਾਰਵਾਈ ਹੋਗੇ ਹੋਗੀ 250 ਹੋਗੇ ਭਾਜੀ 25 ਸਾਲ ਕਰਦੇ ਨਾਲ ਦੇ ਇੱਕ ਲੜਕੀ ਨਾਲ ਪਰਿਵਾਰ ਦੀ ਜਿਹੜੀ ਜੋ ਗੱਲਬਾਤ ਹੋਈ ਸੀ ਹਾਂਜੀ ਹਾਂਜੀ ਕਰਦਿਆਂ ਨੂੰ ਉਹਨਾਂ ਨੇ ਦੱਸਿਆ ਸੀਗਾ ਪਰ ਕਰਦਿਆਂ ਨੇ ਸਮਝਾਇਆ ਮੁੰਡੇ ਨੂੰ ਵੀ ਸਮਝਾਇਆ ਵੀ ਚਲੋ ਕੋਈ ਗੱਲ ਨਹੀਂ ਹਟ ਜਾਏਗਾ ਸਾਰਾ ਕੁਝ ਹੋ ਜਾਏਗਾ ਪਰ ਕੁੜੀ ਨੇ ਵੀ ਪਰ ਸਮਝਾਇਆ ਪਰ ਉਹ ਨਹੀਂ ਹਟਿਆ ਲਾਸਟ ਟਾਈਮ ਕਹਿੰਦੇ ਉਸਦੇ ਲੜਾਈ ਹੋਈ ਆ ਫਿਰ ਉਹ ਗੱਲਾਂ ਕਰਦਾ ਸੀ ਆਪਣੀ ਉਹਨਾਂ ਚਾਚੀ ਦੇ ਨਾਲ ਜਿਹਦੇ ਕਰਕੇ ਇਹਨਾਂ ਦੀ ਗੱਲਬਾਤ ਹੋਈ ਤਿੰਨ ਦਿਨ ਹੋ ਗਏ ਤਿੰਨ ਦਿਨ ਹੋ ਗਏ ਭਾਜੀ ਕੱਲ ਕੁੜੀ ਦੀ ਡੈਥ ਹੋਈ ਆ ਅੱਜ ਅਜ ਮੰਗਵਾ ਲੈਂਦੇ ਨਾ ਨਹੀਂ ਭਾਜੀ ਪਹਿਲਾਂ ਨਹੀਂ ਲਿਆਂਦਾ ਸੀਗਾ ਇਹ ਮਾਮਲਾ ਪਹਿਲਾਂ ਇਹੀ ਸੀਗਾ ਵੀ ਚਲੋ ਸ਼ਾਂਤੀ ਨਾਲ ਨਿਪਟ ਜੇ ਜਾਂ ਕੁਝ ਵੀ ਬਹੁਤ ਕੁਝ ਹੋਇਆ ਜੀ ਫੈਮਲੀ ਤੇ ਤੁਹਾਨੂੰ ਪਤਾ ਪਰ ਇਹੀ ਆ ਵੀ ਪ੍ਰਸ਼ਾਸਨ ਤੋਂ ਮੰਗਾ ਵੀ ਜਿਹੜੀ ਵੀ ਕਾਰਵਾਈ ਬੰਦੀ ਆ ਉਹ ਕੀਤੀ ਜਾਵੇ ਕੀ ਨਾਮ ਮੇਰਾ ਨਾ ਜੀ ਬਲਵਿੰਦਰ ਬੋਧ ਮੈਂ ਅੰਬੇਡਕਰ ਸੈਨਾ ਮੂਨ ਨਿਵਾਸੀ ਤੋਂ ਦੁਆਬਾ ਪ੍ਰਧਾਨ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਨਮੋ ਬਦਾਏ ਅੱਜ ਅਸੀਂ ਸਾਰੇ ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਫਾਣਾ 라ਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮਨਗਰ ਤੋਂ ਸੀਗੀ ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ 라ਵਲਪਿੰਡੀ ਵਿਆਹੀ ਸੀਗੀ ਔਰ ਉਸ ਕੁੜੀ ਨਾਲ ਜਿਹੜਾ ਉਸ ਦਾ ਹਸਬੰਡ ਸੀਗਾ ਜਿਹੜਾ ਸਨੀ ਉਸ ਨੇ ਉਹ ਜਿਹੜਾ ਸਨੀ ਸੀਗਾ ਉਹ ਕਰੈਕਟਰਲੈਸ ਬੰਦਾ ਸੀਗਾ ਉਹ ਕਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ ਉਸਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀ ਜਿਹੜੀ ਵੀਡੀਓ ਦੇਖ ਲਈਆਂ ਸੀਗੀਆਂ ਤਾਂ ਜਦੋਂ ਉਸਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਣੀ ਸੀਗਾ ਤਾਂ ਉਸਨੇ ਪਹਿਲਾਂ ਉਸ ਦੇ ਸਿਰ 'ਚ ਕੋਈ ਚੀਜ਼ ਨਾਲ ਵਾਰ ਕੀਤਾ ਜਿਹੜਾ ਕੁੜੀ ਬੇਹੋਸ਼ ਹੋਈ ਤਾਂ ਫਿਰ ਜਿਹੜਾ ਸਣੀ ਸੀਗਾ ਇਸ ਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪాయిਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ ਔਰ ਜਿਹੜੀ ਕੁੜੀ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ ਹਾਈਲਾਈਟਸ ਕਲੀਅਰ ਸੀਗੀ ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪੌਇਜ਼ਨ ਨਾਲ ਉਸਦੀ ਮੌਤ ਹੋ ਗਈ। ਔਰ ਅੱਜ ਬੜੇ ਸ਼ਰਮ ਦੀ ਗੱਲ ਆ ਵੀ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ ਜਿਹੜੀ ਇਸ ਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ ਉਸਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਡੈਡੀ ਡੈੱਡ ਬੋਡੀ ਆ ਉਹ ਕਦੀ ਆਪਣੇ ਜੀ.ਡੀ. ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਬਹਾਰ ਲਗਾ ਰਹੇ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ ਉਸਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਜਿਹੜੇ ਜਿਹੜਾ ਸਣੀ ਆ ਜਾਂ ਉਸਦੇ ਜਿਹੜੇ ਨਾਲ ਉਹਦੇ ਹਮਖਿਆਲ ਜਿਹੜੇ ਦੋਸਤ ਆ ਉਹਦੇ ਇਸ ਸਾਜ਼ਿਸ਼ ਵਿੱਚ ਜਿਹੜੇ ਉਸਦੇ ਨਾਲ ਸੀਗੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਵਿੱਚ ਸਿੱਟੇ ਜਾਵੇ ਅਸੀਂ ਪ੍ਰਸ਼ਾਸਨ ਨੂੰ 24 ਘੰਟਿਆਂ ਦਾ ਟਾਈਮ ਦਿੰਦੇ ਆ ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇਗੇ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ ਸਾਰੇ ਭਾਈਚਾਰੇ ਨਾਲ ਤਿਆਰ ਕਰਕੇ ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਦੇ ਉੱਤੇ ਲਈ ਤਿਆਰ ਆ ਸ਼ਾਦੀ ਹੋਈ ਨੂੰ ਸਵਾ ਦੋ ਤੋਂ ਢਾਈ ਸਾਲ ਹੋ ਚੱਲੇ ਆ ਜੀ ਹੁਣ ਇੱਥੇ ਤੋਂ ਤਾਂ ਤੁਹਾਡੀ ਗੱਲਬਾਤ ਹੋਈ ਐ ਐਸ ਐਚਓ ਸਾਹਿਬ ਨਾਲ ਗੱਲ ਹੋਈ ਐ ਐਸ ਐਚਓ ਸਾਹਿਬ ਕਹਿੰਦੇ ਤੁਹਾਨੂੰ ਅਸੀਂ ਜਿਹੜੀ ਐਫ ਆਈ ਆਰ ਦੀ ਕਾਪੀ ਆ ਉਹ ਤੁਹਾਨੂੰ 20-25 ਮਿੰਟ ਵਿੱਚ ਤੁਹਾਨੂੰ ਫੜਾ ਦੇਵਾਂਗੇ ਪੋਸਟਮਾਰਟਮ ਤੁਹਾਨੂੰ ਦੱਸ ਰਿਹਾ ਜੀ ਅਗਰ ਦੋਸ਼ੀ 24 ਘੰਟਿਆਂ ਵਿੱਚ ਪੁਲਿਸ ਪ੍ਰਸ਼ਾਸਨ ਨੇ ਨਾ ਫੜੇ ਤਾਂ ਅਸੀਂ ਆਪਣੀ ਜਿਹੜੀ ਅਗਲੀ ਰਣਨੀਤੀ ਉਹ ਬਣਾਵਾਂਗੇ ਮੇਰਾ ਨਾਮ ਸੁਖਵੰਦਰ ਹੈ ਜੀ ਡਾਕਟਰ ਸੁਖਵੰਦਰ ਯੋਕਸ ਸਕਵਿੰਦਰ ਜੀ ਭਾਈ ਤੁਹਾਨੂੰ ਨਹੀਂ ਕਰੇ ਆਪਣੇ ਮੱਲਾ ਸ਼ਾਮਨਾ ਕੱਟੇਪੜੀ ਦਾ ਜੀ ਇਹ ਮਾਮਲਾ ਵੀ ਜਿਹੜਾ ਇੱਕ ਆਪਣਾ ਘਰਨੇ ਵਗੈਰੇ ਦਾ ਮਾਮਲਾ ਇਹ ਆ ਜੀ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ ਸਾਡੇ ਮਹੱਲੇ ਦੀ ਜੋ ਧੀ ਆ ਜੇ ਪਿੰਡ ਰਾਵਲਪਿੰਡੀ ਵਿਖੇ ਵਿਆਹੀ ਹੈ 2.5 ਸਾਲ ਤੋਂ ਵਿਆਹੀ ਸੀ ਉਹਨਾਂ ਦੇ ਘਰ ਦੇ ਵਿੱਚ ਕੋਈ ਕੋਈ ਮਾਮੂਲੀ ਝਗੜਿਆ ਵਗੈਰਾ ਹੋਇਆ ਸੀਗਾ ਝਗੜੇ ਤੋਂ ਉਪਰੰਤ ਉਹਨਾਂ ਨੇ ਗੋਆਸੀ ਉਹਨਾਂ ਦੀ ਜਲਦੀ ਪਹੁੰਚ ਕੇ ਆਵਾਜ਼ੀ ਉਹਦੇ ਮੁਤਾਬਕ ਉਹਨਾਂ ਨੇ ਪਤਾ ਲੱਗਾ ਕਿ ਕੁੜੀ ਨੂੰ ਜ਼ਹਿਰ ਦੇ ਦਿੱਤੀ ਐ ਤੇ ਕੁੜੀ ਨੂੰ ਹਸਪਤਲ ਤੇ ਲਿਆਂਦਾ ਗਿਆ ਹਸਪਤਲ ਉੱਥੇ ਲਿਆਂਦਾ ਗਿਆ ਜ਼ੰਦਰ ਲਿਆ ਗਿਆ ਜ਼ੰਦਰ ਤੋਂ ਉਹਨਾਂ ਨੇ ਡੀਐਮਸੀ ਰੈਫਰ ਕਰਤਾ ਜਿੱਥੇ ਜਾ ਕੇ ਉਹਨਾਂ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਕਾਰਨ ਕੀ ਆ ਜੀ ਤੇਰਾ ਮਤਲਬ ਕੀ ਐ ਲੜਕੀ ਦੇ ਨਾਲ ਹੋਇਆ ਕਾਰਨ ਉਹਨਾਂ ਦਵਤੀ ਕੋ ਕਰੇ ਲੂ ਝਗੜਾ ਸੀ ਜੀ ਲੜਕੀ ਕਿੱਥੇ ਗਈ ਹੈ ਲੜਕੀ ਰਾਵਲ ਪਿੰਡੇ ਜੀ ਹਾਂ ਜਿਹਦੇ ਨਾਲ ਵਿਆਹੀ ਕਿਹੜੇ ਪਰਿਵਾਰਿਕ ਮੈਂਬਰ ਪਰਿਵਾਰਕ ਮੈਂਬਰਾਂ ਦਾ ਮੈਨੂੰ ਪਤਾ ਨਹੀਂ ਇਹਨਾਂ ਦਾ ਨਾਲ ਕਿਸੇ ਹੋਰ ਨਾਲ ਰਿਲੇਸ਼ਨ ਦੀ ਗੱਲਬਾਤ ਕਰਦੇ ਆ ਉਹ ਕੀ ਨਾਮ ਨਾਲ ਉਹ ਸੁਣਦੇ ਵਿੱਚ ਆਇਆ ਕਿ ਇਹਨਾਂ ਦਾ ਹਾਫਤੀ ਕੋਈ ਉਹਨਾਂ ਉਹਨਾਂ ਦਾ ਕੋਈ ਹਾਫਤੀ ਲੜਕੀ ਦੇ ਕੋਈ ਰਿਲੇਸ਼ਨ ਸੀਗੇ ਉਹਦੇ ਕਰਕੇ ਇਹਨਾਂ ਨੇ ਕੋਈ ਕੁੜੀ ਨੂੰ ਪਤਾ ਲੱਗ ਗਿਆ ਤਾਂ ਮੰਗ ਇਹੀ ਕਰਦੇ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤਾਂ ਜੋ ਸਾਡੇ ਇਹ ਕਿ ਪੁਲਿਸ ਕਾਰਜ ਵਿੱਚ ਬੇਨਤੀ ਕਰਦੇ ਆ ਕਿ ਪਰਚਾ ਦਰਜ ਕੀਤਾ ਜਾਵੇ ਨਾ ਉਹ ਬੋਡੀ ਆ ਹੁਣ ਕਿੱਥੇ ਗਿਆ ਯਾਰ ਕਿੱਥੇ ਲੈ ਗਏ ਉਹ 라ਵਲਪਿੰਡੀ ਲੈ ਗਏ ਜਿੱਥੇ ਹਾਂਜੀ ਜਤਿੰਦਰ RAM ਜੀ ਹਾਂਜੀ ਕਿੱਥੇ ਤੇ ਆਪਾਂ ਸ਼ਾਮਨਗਰ ਫਗਵਾੜੇ ਦੇ ਰਹਿਣ ਵਾਲੇ ਆ ਜੀ ਜਿਹੜਾ ਤੁਸੀਂ ਇੱਕ ਧਰਨਾ ਜਾਂ ਲਾਇਆ ਹੈ ਹਾਂਜੀ ਤੇ ਸਾਰਾ ਸਾਡੀ ਜੀ ਭੈਣ ਦਾ 라ਵਲਪਿੰਡੀ ਵਿਆਹ ਹੋਇਆ ਸੀਗਾ ਜੀ ਉਹਨਾਂ ਦੇ ਘਰ ਵਿੱਚ ਥੋੜਾ ਬੋੜਾ ਕਲੇਸ਼ ਰਹਿੰਦਾ ਸੀਗਾ ਉਸੇ ਕਰਕੇ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਮੁੰਡੇ ਵੱਲੋਂ ਸਾਡੀ ਕੁੜੀ ਨਾਲ ਕਟਮਾਰ ਕੀਤੀ ਗਈ ਆ ਤੇ ਉਹਨੂੰ ਜ਼ਹਿਰ ਦੇਤੀ ਗਈ ਆ ਜਿਹੜੀ ਤੁਹਾਡੀ ਸਿਸਟਰ ਆ ਉਹਦਾ ਨਾਮ ਵਗੈਰਾ ਕੀ ਮੁਸਕਾਨ ਆ ਜੀ ਉਹਦਾ ਨਾਮ ਜੀ ਮੁਸਕਾਨ ਕਿੱਥੇ ਰਹਿੰਦੇ ਨੇ ਵਾਲੇ ਆ ਜੀ ਇਹ ਜੀ 라ਵਲ ਪਿੰਡੀ ਦੇ ਆ ਜੀ ਇਹ ਪਰਸ ਇਹ ਵਿਆਹ ਹੋਇਆ ਨੂੰ ਜੀ 2 ਤੋਂ 2.5 ਸਾਲ ਹੋ ਗਏ ਤੇ ਇਹ ਕੰਮ ਪਰਸੋ ਹੋਇਆ ਜੀ ਸਾਨੂੰ ਇਹਨਾਂ ਨੇ ਦੱਸਿਆ ਵੇ ਜਦੋਂ ਕੁੜੀ ਨੇ ਜ਼ਹਿਰ ਵੀ ਪੀਤੀ ਸਾਨੂੰ ਉਹਨਾਂ ਦੇ ਘਰੋਂ ਵੀ ਕੋਈ ਫੋਨ ਨਹੀਂ ਆਇਆ ਸਾਨੂੰ ਬਾਹਰੋਂ ਕਿਸੇ ਨੇ ਫੋਨ ਕੀਤਾ ਉੱਥੇ ਕਿਸੇ ਆਣ ਗਵਣ ਨੇ ਵੇ ਤੁਹਾਡੀ ਕੁੜੀ ਨੂੰ ਇਦਾਂ ਉਹਨਾਂ ਨੇ ਜ਼ਹਿਰ ਦੂਰ ਪੀ ਲਈ ਆ ਸਿਵਲ ਹਸਪਤਾਲ ਲੈ ਕੇ ਚਲੇ ਗਏ ਆ ਜੀ ਇਹ ਰਾਵਲਪਿੰਡੀ ਹਾਂਜੀ ਰਾਵਲਪਿੰਡੀ ਅਰੇ ਘਰ ਵਾਲੇ ਦਾ ਨਾਮ ਸਨੀ ਆ ਜੀ ਤੇ ਉਸ ਤੋਂ ਬਾਅਦ ਜੀ ਸਾਨੂੰ ਕੋਈ ਇਹਨਾਂ ਨੇ ਫੋਨ ਵੀ ਨਹੀਂ ਕੀਤਾ ਸਾਨੂੰ ਬਾਹਰੋਂ ਪਤਾ ਲੱਗਾ ਇਦਾਂ ਹੋਈ ਆ ਤੇ ਸਾਡੀ ਕੁੜੀ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਹੋਈ ਆ ਜੀ ਪਰਿਵਾਰਿਕ ਮੈਂਬਰ ਦੇ ਕੋਲ ਪਰਿਵਾਰਕ ਮੈਂਬਰ ਦੇ ਵਿੱਚ ਜੀ ਮੁੰਡੇ ਵਾਲੋ ਜੀ ਹਾਂ ਜੀ ਉਹਨਾਂ ਦੇ ਜੀ ਮੰਮੀ ਡੈਡੀ ਉਹਨਾਂ ਦੇ ਨਾਲ ਹੀ ਰਹਿੰਦੇ ਤੇ ਇੱਕ ਉਹਨਾਂ ਦਾ ਬ੍ਰਦਰ ਵੀ ਆ ਜੀ ਜਿਹੜਾ ਸਣੀ ਜੀ ਆ ਬੇਟਾ ਤੁਸੀਂ ਲੈ ਕੇ ਆਏ ਆ ਕਿੱਦਾਂ ਦੀ ਹਾਲਾਤ ਸੀ ਕੁੜੀ ਦੇ ਹਾਲਾਤ ਉਸ ਟਾਈਮ ਸਰ ਠੀਕ ਸਕੇ ਜੀ ਮੁੰਡਾ ਵੀ ਕਹਿੰਦੇ ਸੀ ਦੋਨਾਂ ਨੇ ਜ਼ਹਿਰ ਪੀਤੀ ਮੁੰਡੇ ਨੇ ਜ਼ਿਆਦਾ ਪੀ ਲਈ ਆ ਕੁੜੀ ਨੇ ਘੱਟ ਪੀਤੀ ਉਹਨਾਂ ਨੇ ਇਹ ਸਾਨੂੰ ਦੱਸਿਆ ਤੇ ਪਰ ਸਾਡੀ ਕੁੜੀ ਦੀ ਡੈਥ ਹੋ ਗਈ ਮੁੰਡਾ ਹੱਲੇ ਤੱਕ ਬਿਲਕੁਲ ਸਹੀ ਆ ਜਣੀ ਹਾਂ ਜੀ ਸਣੀ ਜੀ ਉਹ ਵੀ ਹੌਸਪੀਟਲ ਦਾਖਲ ਆ ਪਰ ਉਹ ਨਹੀਂ ਨੋਰਮਲ ਨਹੀਂ ਜੀ ਉਹਨਾਂ ਦੇ ਨਹੀਂ ਜੀ ਉਹਦੇ ਮੌਤ ਦਾ ਕਾਰਨ ਕੀ ਲੱਗਦਾ ਉਨਾਰੇ ਘਰ ਦੇ ਵਿੱਚ ਕਲੇਸ਼ ਸੀ ਉਹਨਾਂ ਦਾ ਥੋੜਾ ਜਿਹਾ ਜੀ ਕਿਸੇ ਨਾਲ ਚੱਕਰ ਸੀਗਾ ਉਹ ਜਦੋਂ ਉਹਨੂੰ ਪਤਾ ਲੱਗਿਆ ਸਾਡੀ ਭੈਣ ਨੂੰ ਉਸ ਤੋਂ ਬਾਅਦ ਇਹ ਕੰਮ ਹੋਇਆ ਜੀ ਸਨੀ ਦੇ ਜੀ ਉਹਦੇ ਹਸਬੰਦ ਦੇ ਕਿਸੇ ਨਾਲ ਰਿਲੇਸ਼ਨ ਹਾਂਜੀ ਕੋਈ ਮੰਗ ਵਗੈਰਾ ਤਾਂ ਨਹੀਂ ਕਰਦੇ ਜੀ ਹਾਂਜੀ ਫੈਮਿਲੀ ਜੋ ਚਾਚੀ ਲੱਗਦੀ ਆ ਜੀ ਦਾਜ ਕੋਈ ਦੀ ਕੋਈ ਮੰਗ ਵਗੈਰਾ ਦਾਜ ਦੀ ਮੰਗ ਤਾਂ ਆਪਾਂ ਨਹੀਂ ਸਰ ਲੈ ਦੇ ਬਾਰੇ ਨਹੀਂ ਮਿਲਣਗੇ ਤੁਸੀਂ ਦੱਸਦੇ ਆ ਕਿ ਉਹਦੇ ਰਿਲੇਸ਼ਨ ਸੀ ਜਿਹਦੇ ਨਾਲ ਰਿਲੇਸ਼ਨ ਸੀਗੇ ਉਹਨਾਂ ਦੇ ਉਹਦੇ ਚਾਚੀ ਨਾਲ ਸੀਗੇ ਜੀ ਉਹ ਤੋਂ ਲੈ ਕੇ ਸਾਰਾ ਹਾਂਜੀ ਉਹਨੂੰ ਲੈ ਕੇ ਸਾਰਾ ਵਿਵਾਦ ਹੋਇਆ ਜੀ ਉਸ ਤੋਂ ਬਾਅਦ ਹੀ ਆਪਾਂ ਅਸੀਂ ਅਪੀਲ ਕੋ ਮੰਗ ਰਿਹਾ ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਰੱਖ ਰਹੇ ਆ ਜੀ ਉਹਨਾਂ ਦੇ ਪਰਿਵਾਰ ਦੇ ਪਰਚਾ ਕੀਤਾ ਜਾਣਾ ਚਾਹੀਦਾ ਟੈਂਪ ਟੂ ਮਰਡਰ ਦਾ ਕੇਸ ਜੋ ਵੀ ਬਣਦਾ ਆ ਉਹਨਾਂ ਨੂੰ ਅੰਦਰ ਦਿੱਤਾ ਜਾਣਾ ਚਾਹੀਦਾ ਜੀ ਛੇਤੀ ਛੇਤੀ ਹੁਣ ਜੀ ਅਸੀਂ 라ਵਲਪੇੜੀ ਬੋਡੀ ਲੈ ਕੇ ਚੱਲ ਗਏ ਜੀ ਸਾਰੇ ਜਣੇ ਉਹ ਕਹਿੰਦੇ ਜੀ ਪਰਚਾ ਹਾਂਜੀ ਪਰਚਾ ਕਰੋਗੇ ਤਾਂ ਫੇਰ ਅਸੀਂ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੀ ਆਪਣੀ ਹੋਰ ਅਧਿਕਾਰੀਆਂ ਨੂੰ ਵੀ ਤੁਹਾਡੀ ਗੱਲ ਲਾਓ ਹਾਂਜੀ ਹਾਂਜੀ ਉਹ ਵੀ ਨਾਲੇ ਹੀ ਗਏ ਹੋਏ ਆ ਜੀ ਬਰਾਦਰ ਸ਼੍ਰੀਮਤੀ ਸਾਨੂੰ ਤਲਾ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸੁਨੀਆ ਜੋ ਜਿਹਲੀ ਯਾਰ ਖਾਂਣ ਕਰਕੇ ਸਰ ਹਸਪੀਟਲ ਦਾਖਲ ਸਾਡਾ ਆਇਓ ਉੱਥੇ ਪਹੁੰਚਾ ਜੋ ਡਾਕਟਰ ਸਾਹਿਬ ਨੇ 6 ਸਾਲ ਤੋਂ ਕਰਕੇ ਜਿੰਨਾਂ ਦੇ ਰਿਪੋਰਟਾ ਉਹ ਸ੍ਰੀਦਾਮ ਹਸਪੀਟਲ ਜਿੰਨਾਂ ਦਾਖਲ ਹੋਏ ਉਸ ਤੋਂ ਬਾਅਦ ਵੀ ਲੜਕੀ ਆ ਕੱਲ ਜੋ ਕਿ ਕਿੰਨੇ ਜਾਂਦੀ ਸੀਸ ਹੋ ਗਈ ਸੀ ਉਹਨਾਂ ਰਕੀਗਾ ਕਿਵੇਂ ਆਸੀ ਉਹਨਾਂ ਨੂੰ ਡੀਐਮਸੀ ਲੈ ਕੇ ਦੋ ਉਸ ਦੀ ਮੌਤ ਹੋ ਚੁੱਕੀ ਜਦੋਂ family ਆਵਾੜ ਕੇ ਮੈਂਬਰ ਆਇਆ ਉਹ ਇਹ ਕਿਤਾਈ ਹੋ ਮੌਤ ਬੰਦੇ ਆਇਆ ਜਦੋਂ ਬਾਪ ਅਰਜੀਤ ਸਿੰਘ ਆ ਉਹਦੇ ਬਿਆਹੇ ਲੈ ਕੇ ਬਹਿਨਾ ਮਤਾ ਜੋ ਬੰਦੀ ਰੱਖਾਈ ਕਦਮਾਂ ਜਿਵੇਂ ਕਰਵਾ ਦਿੱਤਾ ਤੇ ਰਾਤ ਪੈ ਕੇ ਜਾਰਜ ਦੇ ਕੋਈ ਮੌਕੇ ਦਾ ਸਾਹਮਣੇ ਆਏ ਮੌਤ ਦਾ ਕਾਰਨ ਇਹ ਹੈ ਕਿ ਸੈਗ੍ਰਾਸੀ ਬਾਕੀ ਸਦੀ ਤਫਤੀਸ਼ ਜੋ ਤਫਤੀਸ਼ ਚ ਜਿਹੜੇ ਤਥੋਂ ਦੇ ਜਿਆ ਦੋਸ਼ੀ ਪਈਗਾ ਕਸੂਸੀ ਕੰਮ ਕਰਾਂਗੇ ਜੋ ਕੀ ਕਾਰਵਾਈ ਚੱਲ ਰਹੀ ਹੈ ਮੈਂ ਕਿ ਉਹਦੇ ਬੰਦਾ ਮਤਲਬ ਕਾਇਜਾਤੇ ਹੋ ਰਹੀ ਹੈ